ਜੋ ਮੇਰੇ ਪਤੀ ਦੀ ਮੌਤ ਹੋ ਗਈ, ਉਸ ਤੋਂ ਬਾਅਦ ਇਹਨਾਂ ਨੂੰ ਕਿਸੇ ਦਾ ਡਰ ਹੀ ਨਹੀਂ ਰਿਹਾ। ਫਿਰ ਮੇਰਾ ਸਹੁਰਾ ਉਹੀ ਹਰਕਤਾਂ ਫੇਰ ਕਰਨ ਲੱਗ ਗਿਆ। ਕਹਿੰਦਾ ਜਾਂ ਤਾਂ ਮੇਰੀ ਘਰ ਵਾਲੀ ਬਣ ਕੇ ਰਹਿ, ਤੈਨੂੰ ਮੈਂ ਫੇਰ ਤੇਰਾ ਹਿੱਸਾ ਪ੍ਰਾਪਰਟੀ ਦੇਊਂ, ਜੇ ਨਹੀਂ ਤਾਂ ਮੈਂ ਤੈਨੂੰ ਕੁਛ ਨਹੀਂ ਦੇਣਾ। ਮੈਂ ਇਹ ਚੀਜ਼ਾਂ ਦਾ ਵਿਰੋਧ ਕੀਤਾ। ਜਦੋਂ ਵਿਰੋਧ ਕੀਤਾ, ਜੋ ਮੇਰੇ ਪਤੀ ਨੇ ਇਹਨਾਂ ਨੇ ਜ਼ਮੀਨ ਕਰਾਈ ਸੀ, ਵਸੀਅਤ ਕਰਾਈ ਸੀਗੀ ਜ਼ਮੀਨ ਦੀ 3 ਕਿੱਲਿਆਂ ਦੀ, ਉਹ ਜਾ ਕੇ ਤੜਾ ਲਈ। ਉਹ ਸਾਰੀ ਪ੍ਰਾਪਰਟੀ ਮੇਰੇ ਜੇਠ ਨਾਲ ਕਰਾਤੀ। ਜੋ ਮੇਰੀ ਜਗ੍ਹਾ ਸੀ, ਵਾੜੇ ਸੀ, ਸਾਧਨ ਸੀ, ਉਹ ਸਾਰੇ ਕਬਜ਼ੇ 'ਚ ਲੈ ਲਏ। ਇਹ ਚੀਜ਼ਾਂ ਨੂੰ ਲੈ ਫਿਰ ਮੇਰਾ ਜੇਠ ਨਿਰਮਲ ਸਿੰਘ ਕੋਠੇ 'ਤੇ ਚੜ੍ਹ ਕੇ ਹਥਿਆਰਾਂ ਨਾਲ ਧਮਕੀਆਂ ਦਿੰਦਾ, ਜਾਨੋਂ ਮਾਰ ਦੂੰ, ਐਂ ਕਰ ਦੂੰ। ਜੇ ਮੈਂ ਇਹ ਚੀਜ਼ਾਂ 'ਤੇ ਮੈਂ ਕਿਹਾ ਵੀ ਮੈਂ ਪੁਲਿਸ ਕੰਪਲੇਨ ਕਰਦੀ ਹਾਂ, ਫਿਰ ਕਹਿੰਦਾ ਸਾਰੀ ਸਾਡੀ ਪੁਲਿਸ ਖਰੀਦੀ ਹੋਈ ਆ, 50-50 ਲੱਖ 'ਚ। ਉਹ ਮੇਰੇ ਕੋਲ ਸਾਰੇ ਪ੍ਰੂਫ ਆ, ਰਿਕਾਰਡਿੰਗਾਂ, ਵੀਡੀਓ, ਸਾਰਾ ਕੁਛ ਹੈਗਾ। 3 ਮਹੀਨੇ ਹੋ ਗਏ ਮੈਨੂੰ ਥਾਣਿਆਂ 'ਚ ਫਿਰਦੀ ਨੂੰ। ਮੇਰੇ ਸਹੁਰੇ ਦੀਆਂ ਹਰਕਤਾਂ ਦੇਖ ਕੇ ਇਹਨਾਂ ਨੇ ਪਰਚਾ ਕੀਤਾ। ਪਰਚਾ ਇੱਕ ਕਾਗਜ਼ਾਂ 'ਤੇ ਹੋਇਆ ਬਸ, ਵੀ ਕੋਈ ਉਹਨੂੰ ਪਰਚਾ ਨਹੀਂ ਕਹਿ ਸਕਦੇ। ਇਹਨਾਂ ਨੇ ਪੁਲਿਸ ਨੇ ਉਹਦੀ ਬਾਹਰ ਦੀ ਬਾਹਰ ਜ਼ਮਾਨਤ ਕਰਾਈ। ਪਹਿਲਾਂ ਮੈਂ ਦਰਖਾਸਤ ਦਿੱਤੀ ਸੀ SHO sir Chamkaur ਕੋਲੇ। ਉਹਨਾਂ ਨੇ ਇਹਨਾਂ ਦੀ ਸਾਰੇ ਹਰਕਤਾਂ ਦੇਖੀਆਂ, ਮੇਰੇ ਸਹੁਰੇ ਨੂੰ ਦੋਸ਼ੀ ਸਮਝ ਕੇ ਜਾਣ ਕੇ ਉਹਨਾਂ ਨੂੰ ਇਹ ਕਿਹਾ ਵੀ ਜਾਂ ਤਾਂ ਕੁੜੀ ਦਾ ਹੱਕ ਬਣਦਾ ਦੇ ਦਿਓ, ਨਹੀਂ ਤੁਹਾਡੇ 'ਤੇ ਪਰਚਾ ਕੀਤਾ ਜਾਊਗਾ। ਮੇਰੇ ਸਹੁਰਾ ਕਹਿੰਦਾ ਵੀ ਜੋ ਗਲਤੀ ਹੋ ਗਈ ਮੈਨੂੰ ਮਾਫ ਕਰ ਦਿਓ, ਮੈਂ ਕੁੜੀ ਦਾ ਹੱਕ ਦੇ ਦੂੰ। ਇੱਥੇ ਬਿਆਨ ਦੇ ਕੇ ਗਏ, ਜਿਹੜੀ ਮੇਰੇ ਪਤੀ ਦੇ ਨਾਮ 6.5 ਕਿੱਲੇ ਜ਼ਮੀਨ ਆ, ਉਹ ਮੇਰੇ ਬੱਚੇ ਨਾਲ ਕਰਾ ਦੇਣਗੇ। ਘਰੇ ਜਾ ਕੇ ਮੁੱਕਰ ਗਏ, ਅਸੀਂ ਕੁਛ ਨਹੀਂ ਤੈਨੂੰ ਦੇਣਾ।